ਲਾਈਆਂ ਜਿਨ੍ਹਾਂ ਯਾਰੀਆਂ, ਉਹ ਕਦੇ ਨਾ ਵਿਚਾਲੇ ਡੁੱਬਦੇ।
ਮੁਰਾਦੇ ਸ਼ਾਹ ਨਾਲੇ ਲਾਈਆਂ ਜਿਨ੍ਹਾਂ ਯਾਰੀਆਂ, ਕਦੇ ਨੀ ਵਿਚਾਲੇ ਡੁੱਬਦੇ। ਮੁਰਾਦੇ ਸ਼ਾਹ ਨਾਲੇ ਲਾਈਆਂ।
ਇੱਕ ਨੱਤੀਆਂ ਦੀ ਗੱਲ ਕੀਤੀ ਸੀ ਮੁੰਡੇ ਨਾਲ ਵੱਡੇ ਨਾਲ, ਔਰ ਮੰਨਣੇ ਵਾਲੋ ਆਪਾਂ ਤਿੰਨ ਸੋਨੇ ਦੀਆਂ ਨੱਤੀਆਂ ਬਣਾਈਆਂ, ਇਹਨਾਂ ਦੇ ਡੈਡੀ ਲਈ ਵੀ ਤੇ ਬੱਚਿਆਂ ਲਈ ਵੀ। ਇੱਕ ਪੰਚ ਸਾਹਿਬ ਦੇਣਗੇ ਆਪਣੇ ਹੱਥਾਂ ਨਾਲ। ਬਹੁਤ ਨਹੀਂ ਤੁਹਾਡੀਆਂ ਇੱਕ ਇੱਕ ਸਾਰਿਆਂ ਦੀਆਂ ਇੱਕ ਇੱਕ। ਤੁਸੀਂ ਉਹਨਾਂ ਦਾ ਮੌਲੀ ਮੇਰਾ ਕਰਨ ਔਰ ਅਗਲੇ ਸਾਲ ਨੂੰ ਮੰਨਣੇ ਵਾਲੋ ਆਪਾਂ ਛੋਟੇ ਮੁੰਡੇ ਨੂੰ ਡਾਇਮੰਡ ਦੀ ਮੁੰਦੀ ਪਾਵਾਂਗੇ। ਇੱਕ ਕੰਮ ਜੱਗ ਵਿੱਚ ਮੈਂ ਚੰਗਾ ਕੀਤਾ, ਮੁਰਾਦੇ ਸ਼ਾਹ ਨਾਲ ਅੱਖੀਆਂ ਲਾਈਆਂ ਜੀ। ਇੱਥੇ ਬੈਠੇ ਆ, ਸਭ ਨੇ ਜਨਮ ਲਿਆ ਆ, ਕਦਰ ਕਿਸੇ ਕਿਸੇ ਨੇ ਪਾਈ ਆ। ਬੱਚੇ ਕਹਿੰਦੇ ਅਸੀਂ ਬਾਲੀਆਂ ਨਹੀਂ ਫੜਨੀਆਂ, ਸਾਡੇ ਅੱਬੂ ਨੂੰ ਫੜਾਓ। ਇਹ ਆਪਣੇ ਅੱਬੂ ਦਾ ਮਾਣ ਆ। ਇਹਨਾਂ ਇਹਨਾਂ ਬੱਚਿਆਂ ਨੂੰ ਬਰਥਡੇ ਮਨਾਉਣ ਦਾ ਹੱਕ ਆ। ਬਰਥਡੇ ਉਹ ਮਨਾਓ। ਮੇਰਾ ਮੰਨਣੇ ਵਾਲੋ ਡੇਢ ਲੱਖ ਸੰਗਤ ਦਾ ਬੰਦਾ, ਅੱਜ ਤੱਕ ਕਿਸੇ ਨੂੰ ਮੇਰਾ ਬਰਥਡੇ ਨਹੀਂ ਪਤਾ ਵੀ ਕਿੱਦਣ ਨੂੰ, ਕਿਸੇ ਨੂੰ ਨਹੀਂ ਪਤਾ ਮੈਂ ਪੈਂਤੀ ਸਾਲ ਦਾ, ਕਿਸੇ ਨੂੰ ਨਹੀਂ ਪਤਾ ਮੈਂ ਪੰਜਾਹ ਸਾਲ ਦਾ। ਮੈਂ ਆਪਣਾ ਬਰਥਡੇ ਨਹੀਂ ਕਦੀ ਮਨਾਇਆ, ਕਿਉਂਕਿ ਬਾਦਸ਼ਾਹ ਕਹਿੰਦੇ ਆ ਕੀ ਹੋਇਆ ਬੰਦੇ ਨੇ ਜਨਮ ਲਿਆ, ਜੇ ਕਦਰ ਜਨਮ ਦਾ ਪਾਇਆ ਨਾ, ਪੀਰਾਂ ਗੁਰੂਆਂ ਦੀ ਬੰਦਗੀ ਕਰਕੇ ਗੂੜਾ ਰੰਗ ਚੜਾਇਆ ਨਾ, ਮੁਰਾਦੇ ਸ਼ਾਹ ਦੀ ਬੰਦਗੀ ਕਰਕੇ ਗੂੜਾ ਰੰਗ ਚੜਾਇਆ ਨਾ। ਇਹ ਰੰਗ ਆ ਮੰਨਣ ਵਾਲਾ, ਕਿਸੇ ਕਿਸੇ ਦੇ ਜਨਤਾ ਦੇ ਨਾਲ ਤੁਰਿਆ ਹੋਇਆ। ਲੱਖ ਦਾ ਸਿੱਧ ਵਲੀ ਦੀ ਸ਼ਕਤੀ ਆ। ਮੈਨੂੰ ਕਹਿੰਦੇ ਬਾਬਾ ਜੀ ਫੋਨ ਤੇ ਮੀਂਹ ਦਿਸਿਆ ਆ ਨੌ ਵਜੇ ਦਾ। ਮੈਂ ਕਿਹਾ ਫੋਨ ਤੇ ਦਿਸਿਆ, ਐਂ ਤਾਂ ਦਿਖਾਇਆ ਨਹੀਂ ਸਾਨੂੰ, ਜੇ ਦਿਖਾਏਗਾ ਫੇਰ ਔਖਾ, ਕੁਛ ਨਹੀਂ ਹੁੰਦਾ। ਮਹਿਫਲ ਵਿੱਚ ਬੈਠੇ ਆ ਔਰ ਦਸ ਤਰੀਕ ਦੀ ਮਹਿਫਲ ਆਪਣੀ ਚੱਲ ਰਹੀ ਹੈ। ਐਸੀ ਤਰ੍ਹਾਂ ਮੰਨਣੇ ਵਾਲੋ ਸੁਬਾਹ ਨੂੰ
ਮੁਰਾਦੇ ਸ਼ਾਹ ਨਾਲ ਲਾਈਆਂ ਜਿਨ੍ਹਾਂ ਯਾਰੀਆਂ, ਉਹ ਕਦੇ ਨਾ ਵਿਚਾਲੇ ਡੁੱਬਦੇ।
ਮੁਰਾਦੇ ਸ਼ਾਹ ਨਾਲੇ ਲਾਈਆਂ ਜਿਨ੍ਹਾਂ ਯਾਰੀਆਂ, ਕਦੇ ਨੀ ਵਿਚਾਲੇ ਡੁੱਬਦੇ। ਮੁਰਾਦੇ ਸ਼ਾਹ ਨਾਲੇ ਲਾਈਆਂ।